ਦੇਸ਼ ਪ੍ਰਸ਼ਾਸਨ ਸਰ ਜਿਹੜੇ ਸਟੂਡੈਂਟ ਆ ਰਹੇ ਨੇ ਉਹ ਫਿਰ ਦੁਬਾਰਾ ਸੂਰਤ ਭੇਜੇ ਜਾ ਰਹੇ ਨੇ ਅੰਮ੍ਰਿਤਸਰ ਉਤਾਰੇ ਜਾ ਰਹੇ ਨੇ ਇਹਦੇ ਪਿੱਛੇ ਕੀ ਲੱਗਦਾ ਕਿ ਰਾਜਨੀਤੀ ਮੋਲ ਕੀ ਬਣ ਰਿਹਾ ਵਾ ਰ ਇਹਦੇ ਪਿੱਛੇ ਕੀ ਬਜਰ ਪੰਜਾਬ ਨੂੰ ਬਣਾਉਂਦਾ ਜਾ ਰਹੇ ਦੇਖੋ ਪਹਿਲੀ ਗੱਲ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹਨਾ ਖਾਸ ਕਰਕੇ ਨੌਜਵਾਨਾਂ ਨੂੰ ਕਿ ਪੰਜਾਬ ਦਾ ਤੁਸੀਂ ਪ੍ਰਾਈਡ ਹੋ ਪੰਜਾਬ ਦਾ ਤੁਸੀਂ ਮਾਣ ਹੋ ਔਰ ਮੈਨੂੰ ਲੱਗਦਾ ਸਾਨੂੰ ਲੀਗਲ ਤਰੀਕੇ ਨਾਲ ਹੀ ਜਾਣਾ ਚਾਹੀਦਾ ਹੈ ਦੇਸ਼ ਵ ਦੇਸ਼ ਦੇ ਅੰਦਰ ਲੇਕਿਨ ਜਿਸ ਤੋਹੀਨ ਦੇ ਨਾਲ ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਜਿਹੜਾ ਪਿਛਲੀ ਵਾਰੀ ਸਾਨੂੰ ਰਿਪੋਰਟ ਕੀਤਾ ਮੈਂ ਸਮਝਦਾ ਕਿ ਉਹ ਇੱਕ ਆਪਣੇ ਆਪ ਦੇ ਵਿੱਚ ਹਿੰਦੁਸਤਾਨ ਦੀ ਤੋਹੀਨ ਹੋਈ ਹੈ ਇਸ ਦੇਸ਼ ਦੀ ਤੋਹੀਨ ਹੋਈ ਹੈ ਛੋਟੇ ਛੋਟੇ ਦੇਸ਼ਾਂ ਨੇ ਰਿਪੋਰਟ ਤਾਂ ਪਹਿਲਾਂ ਵੀ ਲੋਕ ਕਰਦੇ ਸਨ ਹੋਰ ਕੰਟਰੀਜ਼ ਕਰਦੀਆਂ ਰਹਿੰਦੀਆਂ ਕੋਲੰਬੀਆ ਵਰਗੇ ਦੇਸ਼ ਨੇ ਕਿਹਾ ਕਿ ਜੇ ਤੁਸੀਂ ਇਸ ਤਰ੍ਹਾਂ ਰਿਪੋਰਟ ਕਰੋਗੇ ਕਾ ਸਾਨੂੰ ਚੰਗਾ ਨਹੀਂ ਲੱਗੇਗਾ ਅਸੀਂ ਤੁਹਾਡੇ 에어ਕ੍ਰਾਫਟ ਆਪ ਦੇ ਸਰ ਜ਼ਮੀਨ ਤੇ ਉਤਰ ਨਹੀਂ ਦਿਆਂਗੇ ਅਸੀਂ ਆਪਣੇ ਜਿਹੜੇ ਸਿਟੀਜ਼ਨ ਹੋਣਗੇ ਕਲੰਬੀਆ ਦੇ ਅਸੀਂ ਉਹਨਾਂ ਨੂੰ ਆਪਣਾ ਜਹਾਜ਼ ਭੇਜਾਂਗੇ ਉਰੇ ਤੇ ਲੈ ਕੇ ਆਵਾਂਗੇ ਇਸ ਤੋਂ ਪਹਿਲਾਂ ਕਮਰਸ਼ੀਅਲ ਫਲਾਈਟਸ ਤੇ ਜਿਹੜੇ ਡਿਪੋਰਟ ਹੁੰਦੇ ਸੀ ਉਹ ਕਮਰਸ਼ੀਅਲ ਫਲਾਈਟਸ ਤੇ ਆਉਂਦੇ ਸੀ ਲੇਕਿਨ ਵਿਸ਼ੇਸ਼ ਤੌਰ ਤੇ 트럼ਪ ਨੇ ਅਮਰੀਕਨ ਜਾਂ ਆਰਮੀ ਦਾ ਜਹਾਜ਼ ਯੂਜ਼ ਕੀਤਾ ਫਿਰ ਜਿਹਨਾਂ ਨੂੰ ਵਾਪਸ ਲਿਆਂਦਾ ਗਿਆ ਉਹਨਾਂ ਨੂੰ ਬੰਦੀ ਬਣਾ ਕੇ ਦੇ ਆਰ ਨਾਟ ਅ ਟੈਰਰਿਸਟ ਉਹ ਇਸ ਦੇਸ਼ ਦੇ ਵਸਨੀਕ ਹਨ ਸਿਟੀਜ਼ਨ ਹਨ ਉਹਨਾਂ ਨੂੰ ਤਹਿਜ਼ੀਬ ਨਾਲ ਲਿਆਂਦਾ ਜਾਂਦਾ ਤਾਂ ਚੰਗੀ ਗੱਲ ਸੀ ਕਿਉਂਕਿ ਉਹ ਕਸੂਰਵਾਰ ਨਹੀਂ ਹੈ ਮਜਬੂਰੀ ਦੇ ਵਿੱਚ ਉਹਨਾਂ ਨੇ ਇਹ ਗੁਨਾਹ ਕੀਤਾ ਕਿਉਂਕਿ ਇੱਥੇ ਕਾਰੋਬਾਰ ਨਹੀਂ ਮਿਲ ਰਿਹਾ ਪੰਜਾਬ 'ਚ ਲੋਕਾਂ ਨੂੰ ਕੰਮ ਕਰਨ ਦਾ ਕੋਈ ਸਾਧਨ ਨਹੀਂ ਮਿਲ ਰਿਹਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਮੈਨੂੰ ਯਾਦ ਹੈ ਕੋਈ ਵੇਲਾ ਸੀਗਾ ਭਗਵੰਤਪਨ ਜੀ ਕਹਿੰਦੇ ਸੀ ਗੋਰੇ ਆਇਆ ਕਰਨਗੇ ਪੰਜਾਬ ਦੇ ਵਿੱਚ ਕੰਮ ਕਰਨ ਵਾਸਤੇ ਉਹ ਗੋਰਾ ਤਾਂ ਮੈਨੂੰ ਕੋਈ ਦਿਖਿਆ ਨਹੀਂ ਪੰਜਾਬ 'ਚ ਲੇਕਿਨ ਇਹਨਾਂ ਦੇ ਰਾਜ 'ਚ ਸਾਡੇ ਨੌਜਵਾਨ ਡਿਪੋਰਟ ਹੋ ਰਹੇ ਨੇ ਪਹਿਲਾਂ ਇਹ ਵਿਚਾਰੇ ਜਾਂਦੇ ਨੇ ਕੰਮ ਧੰਦਾ ਪਾਲਣ ਜਿਹੜਾ 40 ਲੱਖ ਰੁਪਇਆ ਲੈ ਕੇ ਜਾਂਦਾ ਹੈ ਪਹਿਲਾਂ ਤਾਂ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਇਥੋਂ ਦੇ ਏਜੰਟ ਕਰ ਰਹੇ ਨੇ ਉਹ ਜ਼ਮੀਨ ਵੇਚ ਕੇ ਉਹਨਾਂ ਕੋਲੇ 2 ਖਿੜੇ ਉਹ 40 ਲੱਖ ਭਰ ਕੇ ਜਾਂਦੇ ਨੇ ਫੇਰ ਉਹ 40 ਲੈ ਕੇ ਉਹ ਡਿਪੋਰਟ ਹੋ ਗਏ ਨੇ ਜੇ ਉਹਨਾਂ ਨੂੰ ਇੱਥੇ ਕੰਮ ਧੰਦਾ ਮਿਲਦਾ ਤਾਂ ਉਹ ਕਿਉਂ ਜਾਂਦੇ ਨੇ ਜੋ ਦੂਸਰੀ ਗੱਲ ਕੰਟਰੀ ਦੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਉਥੇ 트럼ਪ ਜੀ ਨੂੰ ਮਿਲ ਰਹੇ ਮੇਰਾ ਖਿਆਲ ਇੱਕ ਵਾਰੀ ਵੀ ਇਹ ਇਸ਼ੂ ਡਿਸਕਸ ਨਹੀਂ ਕੀਤਾ ਅਸੀਂ ਸੰਸਦ ਨੂੰ ਦੋ ਦਿਨ ਚੱਲਣ ਨਹੀਂ ਦਿੱਤਾ ਇਸ ਇਸ਼ੂ ਤੇ ਕਿ ਬੇੜੀਆਂ ਪਾ ਕੇ ਸਾਡੇ ਨੌਜਵਾਨਾਂ ਦੇ ਪੈਰਾਂ 'ਚ ਲੈ ਕੇ ਆਂਦੀਆਂ ਗਈਆਂ ਇਹ ਨੈਸ਼ਨਲ ਪ੍ਰਾਈਡ ਹੈ ਤੁਸੀਂ ਉਰੀ ਨਿੰਦਾ ਕਰੋ ਔਰ ਐਕਸਟਰਨਲ ਫੇਅਰ ਮਿਨਿਸਟਰ ਸੌਰੀ ਮੰਗੇ ਤੇ ਅਮਰੀਕਾ ਨਾਲ ਗੱਲ ਕੀਤੀ ਜਾਏ ਇਸ ਦੇ ਬਾਅਦ ਯੂਡ ਵੀ ਦੂਸਰਾ ਜਹਾਜ਼ ਅਮਰੀਸਾ ਰ ਆ ਗਿਆ ਔਰ ਪਿਛਲੀ ਵਾਰੀ ਉਸ ਜਹਾਜ਼ ਦੇ ਵਿੱਚ 30 ਦੇ ਲਗਭਗ ਬੰਦੇ ਗੁਜਰਾਤ ਦੇ ਸੀ ਫਿਰ ਗੁਜਰਾਤ ਉਤਾਰ ਲੋ ਜਹਾਜ਼ ਨੂੰ ਜਾਨ ਬੁਝ ਕੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕਿਉਂਕਿ ਹਰ ਥਾਂ ਤੇ ਰਾਜਨੀਤੀ ਕੀਤੀ ਜਾਂਦੀ ਹੈ ਹਰ ਚੀਜ਼ ਨੂੰ ਪੋਲੀਟੀਕਲਾਈਜ਼ ਕੀਤਾ ਜਾਂਦਾ ਹੈ ਸੋ ਇਹ ਦੇਸ਼ ਦੇ ਪ੍ਰਧਾਨ ਮੰਤਰੀ ਜਾਣਦੇ ਨੇ ਕਿ ਮੈਨੂੰ ਗੁਜਰਾਤ ਦੇ ਲੋਕ ਤਾਂ ਵੋਟਾਂ ਪਾਉਂਦੇ ਨੇ ਸਰਕਾਰ ਬਣਾਉਂਦੇ ਆ ਲੇਕਿਨ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ ਇਸ ਕਰਕੇ ਇੱਥੇ ਉਹ ਜਹਾਜ਼ ਜਾਣਬੁੱਝ ਕੇ ਉਤਾਰੇ ਜਾ ਰਹੇ ਦਿੱਲੀ ਉਤਾਰੇ ਜਾ ਸਕਦੇ ਸੀਗੇ ਗੁਜਰਾਤ ਦੀ ਸਰਜ਼ਮੀਨ ਤੇ ਉਤਾਰੇ ਜਾ ਸਕਦੇ ਸੀਗੇ ਸੋ ਮੇਰੇ ਕਹਿਣ ਦਾ ਮਤਲਬ ਦੋਨੇ ਸਰਕਾਰਾਂ ਜ਼ਿੰਮੇਦਾਰ ਹੈ ਆਮ ਆਦਮੀ ਪਾਰਟੀ ਇਸ ਕਰਕੇ ਜ਼ਿੰਮੇਦਾਰ ਹੈ ਕਿ ਉਹਨਾਂ ਦੀ ਨੱਕ ਦੇ ਥੱਲੇ ਇਹ ਧੰਦਾ ਚੱਲ ਰਿਹਾ ਹੈ ਏਜੰਟ ਇਸਤੇਮਾਲ ਕਰ ਰਹੇ ਤੇ ਬਾਹਰ ਭੇਜ ਰਹੇ ਹੈ ਤੇ ਇੱਥੇ ਕੰਮ ਨਹੀਂ ਮਿਲ ਰਿਹਾ ਤਾਂ ਕਰਕੇ ਨੌਜਵਾਨ ਬਾਹਰ ਜਾ ਰਹੇ ਸਰ ਬੀਜੇਪੀ ਆਮਾਦੀ ਪਾਰਟੀ ਨੂੰ ਭੰਡ ਰਹੀ ਆ ਉਹ ਕਹਿ ਰਹੀ ਹੈ ਕਿ ਆਮਾਦੀ ਪਾਰਟੀ ਦੀ ਵਜ੍ਹਾ ਕਰਕੇ ਹੀ ਸਰ ਕੁਝ ਹੋ ਰਿਹਾ ਹੈ ਔਰ ਆਮਾਦੀ ਪਾਰਟੀ ਜੇ ਅਗਰ ਏਜੰਡਾ ਉੱਤੇ ਨਕੇਲ ਕੱਸਦੀ ਤਾਂ ਸ਼ਾਇਦ ਇਹ ਦਿਨੀਆਂ ਮੈਂ ਤਾਂ ਕਹਿ ਰਿਹਾ ਕਿ ਐਗਜ਼ੈਕਟਲੀ ਰਾਈਟ ਇੱਕ ਦੂਸਰੇ ਨੂੰ ਪੜ ਰਹੇ ਜੇ ਇੱਥੇ ਕੰਮ ਮਿਲਦਾ ਤੇ ਏਜੰਟਾਂ ਦੇ ਨਕੇਲ ਪਾਈ ਜਾਂਦੀ ਸਾਡੇ ਨੌਜਵਾਨ ਨੂੰ ਬਾਹਰ ਜਾਣ ਦੀ ਲੋੜ ਨਹੀਂ ਸੀ ਦੂਜੀ ਗੱਲ ਜੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਚੋਂਦੇ ਤਾਂ ਜਿਸ ਪ੍ਰਕਾਰ ਨਾਲ ਰਿਪੋਰਟ ਕੀਤੇ ਗਏ ਸਾਡੇ ਨੌਜਵਾਨ ਇਸ ਤਰ੍ਹਾਂ ਰਿਪੋਰਟ ਨਹੀਂ ਹੋਣੇ ਸੀ ਅਗਰ ਡਿਪੋਰਟ ਕਰਨਾ ਸੀ ਤਾਂ ਉਹ ਇੱਕ ਲਿਸਟ ਜਾਰੀ ਕਰਦੇ ਹਿੰਦੁਸਤਾਨ ਦੇ ਸਾਡੇ ਉਹ ਨਾਗਰਿਕ ਨੇ ਉਹ ਟੈਰਰਿਸਟ ਨਹੀਂ ਹੈ ਸਿਟੀਜ਼ਨ ਨਹੀਂ ਹੈ ਸਾਡੇ ਜਿਹੜੇ ਗੈਂਗਸਟਰ ਬੈਠੇ ਨੇ ਬਾਹਰ ਜਿਹੜੇ ਵਾਰ-ਵਾਰ ਅਸੀਂ ਉਹਨਾਂ ਦੀ ਡਿਮਾਂਡ ਕਰ ਰਹੇ ਨੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਕੋਈ ਕਹਿੰਦਾ ਖਾਲਿਸਤਾਨ ਚਾਹੀਦਾ ਕੋਈ ਗੈਂਗਸਟਰ ਜਿਹੜੇ ਇੱਕ ਨੰਬਰ ਦੇ ਗੈਂਗਸਟਰ ਰੋਜ਼ ਥ੍ਰੈਟ ਕਾਲਸ ਦੇ ਰਹੇ ਨੇ ਅਮਰੀਕਾ ਦੇ ਨੰਬਰਸ ਤੋਂ ਉਹ ਤਾਂ ਸਾਡੇ ਵਾਪਸ ਨਹੀਂ ਕਰ ਰਿਹਾ 트ੰਪ ਤੁਸੀਂ ਵਾਈਟ ਹਾਊਸ ਜਾਂਦੇ ਹੋ ਰੈਡ ਕਾਰਪਟ ਥੋੜਾ ਸਵਾਗਤ ਹੁੰਦਾ ਹੈ you are not talking about the ਜਿਹੜੇ ਗੈਂਗਸਟਰ ਆ ਕੀ ਇਹਨਾਂ ਨੂੰ ਟੈਰਰਿਸਟ ਨੂੰ ਸਾਡੇ ਹਿੰਦੁਸਤਾਨ ਵਾਪਸ ਭਜੋ ਅਸੀਂ ਇਹਨੂੰ ਜੇਲ੍ਹਾਂ ਚ ਭੇਜ ਜੀ ਜਿਹੜੇ ੜਿਪੋਰਟ ਨੌਜਵਾਨ ਹੋ ਰਹੇ ਨੇ ਉਹਨਾਂ ਦੀ ਤੁਸੀਂ ਗੱਲ ਨਹੀਂ ਕਰਨੀ ਤੇ ਆ ਦੋਨੇ ਸਰਕਾਰਾਂ ਇਸ ਗੱਲ ਦੀਆਂ ਜ਼ਿੰਮੇਦਾਰ ਹਨ ਆਦਰਨੀਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਦੋਨਾਂ ਨੂੰ ਦੋਵੇਂ ਜਾਣੇ ਬੇਵਕੂਫ ਕੀ ਉਹਨਾਂ ਨੂੰ ਉੱਥੇ ਲੈਣ ਗਏ ਹੋ ਤੁਸੀਂ ਅੱਜ ਭਗਵੰਤ ਮਾਨ ਜੀ ਮੈਨੂੰ ਸੁਣਿਆ ਹੈ ਮੈਂ ਕਿ ਅੰਮ੍ਰਿਤਸਰ ਲੈਣ ਗਏ ਕੀ ਫਾਇਦਾ ਭਾਈ ਉਥੇ ਜਾ ਕੇ ਕਿ ਜੱਫੀ ਪਾ ਕੇ ਜਿਵੇਂ ਤੁਸੀਂ ਪਹਿਲਾਂ 3 ਸਾਲ ਪੰਜਾਬ ਦੇ ਲੋਕਾਂ ਨੂੰ ਬੇਫਕੂ ਬਣਾਇਆ ਹੁਣ ਫਿਰ ਬਣਾ ਰਹੇ ਹੋ ਕੀ ਉਹਨਾਂ ਦਾ 40 ਲੱਖ ਰੁਪਏ ਜਿਹੜਾ ਲੱਗਿਆ 50 ਲੱਖ ਰੁਪਏ ਵਾਪਸ ਦਿਓਗੇ ਆਈਦਰ ਗਿਵ ਸਮ ਇੰਸ਼ੋਰੈਂਸ ਜਿਹੜੇ ਰਿਪੋਰਟ ਹੋਇਆ ਕਿ ਮੈਂ ਇਹਨਾਂ ਨੂੰ ਚਾਹੇ 3rd ਕੈਟਾਗਰੀ ਦੀ ਨੌਕਰੀ ਦਿਆਂ ਲੇਕਿਨ ਇਹਨਾਂ ਨੂੰ ਸਰਕਾਰੀ ਨੌਕਰੀ ਦਿਆਂ ਫਿਰ ਉਥੇ ਜਾ ਕੇ ਜੱਫੀ ਪਾ ਕੇ ਐਵੇਂ ਮਗਰ ਮੱਚਦੇ ਹੰਝੂ ਜਿਹੜੇ ਹੈ ਉਹ ਕੀ ਕਰਨ ਦਾ ਕੀ ਫਾਇਦਾ Let them come ਵਿਚਾਰਿਆਂ ਨੂੰ ਜਿਹੋ ਜਿਹੇ ਹੈਗੇ ਉਹਨਾਂ ਨੂੰ ਹੋਰ ਆਸਾਂ ਬਣਾ ਦੇਉਂਗੀ ਚੀਫ ਮਿਨਿਸਟਰ ਸਾਨੂੰ ਲੈਣਾ ਹੈ ਇਹ ਦੁਬਾਰਾ ਚੀਫ ਨੇ ਸਾਨੂੰ ਪੁੱਛਣਾ ਵੀ ਨਹੀਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਬੇਫੂਕ ਬਣਾ ਰਹੇ ਹੋ ਕਿ ਮੈਂ ਇਹਨਾਂ ਨੂੰ ਲੈਣ ਗਿਆ ਦਿੱਤਾ ਕੀ ਨਥੀ ਉਹਨਾਂ ਨੂੰ ਬਸਾਂ ਦੇ ਚੜਾ ਕੇ ਉਥੋਂ ਭੇਜ ਦਿਓਗੇ ਉਹਨਾਂ ਦਾ ਪੈਸਾ ਵਾਪਸ ਦਿਵਾਓ ਮੇਰੀ ਡਿਮਾਂਡ ਹੈ ਉਹਨਾਂ ਨੂੰ ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਰੋਜ਼ਗਾਰ ਦਿਓ ਅਗਰ ਨਹੀਂ ਇਹ ਕੈਟਾਗਰੀ ਦਾ ਤੁਸੀਂ ਦੇ ਸਕਦੇ ਤਾਂ ਕਮ ਸੇ ਕਮ ਕੋਈ ਪੀਓਐਨ ਦਾ ਹੀ ਦੇ ਦਿਓ ਵਿਚਾਰੇ 30 35 ਹਜ਼ਾਰ ਦੀ ਨੌਕਰੀ ਤੇ ਲੱਜਣ ਕਿਤੇ ਅਰ ਗਿਆਨੀ ਗਨੀ ਗਨੀ ਅਰਪੀ ਜੋ ਗਿਆਨੀ ਰਗੂਵੀਰ ਸਿੰਘ ਸੀ ਜੋ ਜਥੇਦਾਰ ਸੀ ਉਹਨਾਂ ਨੇ ਕਿ ਜਥੇਦਾਰ ਦੀ ਇਹ ਮਰਿਆਦਾ ਨਹੀਂ ਹੈ ਜਿਸ ਤਰ੍ਹਾਂ ਇਹਨਾਂ ਨੂੰ ਕੱਢਿਆ ਗਿਆ ਇਹ ਕੋਈ ਸਿੱਟ ਨਹੀਂ ਨੂੰ ਬਣਾ ਕੇ ਕੱਢਿਆ ਜਾ ਸਕਦਾ ਉਹ ਫੇਵਰ ਚਾਹੀ ਨਹੀਂ ਗਿਆਨੀ ਦੇਖੋ ਜੀ ਗੱਲ ਤਾਂ ਬਿਲਕੁਲ ਠੀਕ ਹੈ ਇਹ ਗੱਲ ਹੁਣ ਅਸੀਂ ਕੋਈ ਇਸ ਤੇ ਟਿੱਪਾ ਟਿੱਪਣੀ ਨਹੀਂ ਕਰ ਸਕਦੇ ਇਹ ਤਾਂ ਪੰਜਾਬ ਦੇ ਜਿਹੜੇ ਗੁਰਸਿੱਖ ਲੋਗ ਨੇ ਜਿਹੜੇ ਅਸੀਂ ਉਸ ਸੰਸਥਾ ਦੇ ਨਾਲ ਵੱਜੇ ਵੇ ਆਂ वैसे ता उनां दीयां जेड़ियां ਸਾਡੀਆਂ ਉਹ ਗੁਰਮਰਿਆਦਾ ਸੀ ਉਹ ਸਾਰੀਆਂ ਹੀ ਸਿੱਕੇ ਟੰਗ ਦਿੱਤੀਆਂ ਗਈਆਂ ਉਹਦੇ ਤੇ ਮੈਂ ਆਪਣੀ ਟਿੱਪਾ ਟਿੱਪਣੀ ਕਰਨਾ ਜਾਇਜ ਨਹੀਂ ਸਮਝਦਾ ਲੇਕਿਨ ਹਾਂ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਕਿ ਕਿਤੇ ਨਾ ਕਿਤੇ ਸਿੱਖਾਂ ਦੇ ਮਨ ਨੂੰ ਇਸ ਗੱਲ ਨਾਲ ਠੇਸ ਪਹੁੰਚ ਗਈ ਹੈ ਕੋਈ ਇੱਕ ਅਦਾ ਵਿਅਕਤੀ ਅਗਰ ਅਕਾਲ ਤਖਤ ਦੀ ਮਰਿਆਦਾ ਨੂੰ ਜਿਹੜਾ ਹੈ ਕੋਈ ਐਸਾ ਠੇਸ ਪਹੁੰਚਾਉਣ ਦੀ ਕੋਈ ਪਾਰਟੀ ਜਾਂ ਕੋਈ ਵਿਅਕਤੀ ਵਿਸ਼ੇਸ਼ ਕਰਦਾ ਹੈ ਤੇ ਫਿਰ ਉਹਰੇ ਮਗਰ ਸਾਰਾ ਕੁਝ ਇਦਾਂ ਉਦਾਂ ਸਾਰਾ ਪ੍ਰੋਗਰਾਮ ਰਚਿਆ ਜਾਂਦਾ ਉਹ ਨਹੀਂ ਹੋਣਾ ਚਾਹੀਦਾ ਬਾਕੀ ਮੈਂ ਇਹਦੇ ਤੇ ਬਾਲਾ ਆਪਦਾ ਵਿਸ਼ੇਸ਼ ਕੋਈ ਟੇਪਾ ਨਹੀਂ ਨਹੀਂ ਦਿੱਲੀ ਦੇ ਇਲੈਕਸ਼ਨ ਤੋਂ ਬਾਅਦ ਹੁਣ ਉਪ ਚਨਾਮ ਜਿਹੜੇ ਇੱਥੇ ਪੱਛਮੀ ਸੀਟ ਤੇ ਹੋ ਰਹੇ ਬਾਈ ਇਲੈਕਸ਼ਨ ਹੋ ਰਹੇ ਨੇ ਗੁਗਜੀ ਦੇ ਅਧਿਆਨ ਤੋਂ ਬਾਅਦ ਤੇ ਇਸ ਚੀਜ਼ ਨੂੰ ਲੈ ਕੇ ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜੋਰਪੁਰ ਬਾਈ ਇਲੈਕਸ਼ਨ ਲੜਾਂਗੇ ਯਾਰ ਦੇਖਣਾ ਕੀ ਹੈ ਹੁਣ ਤਾਂ ਉਹਨਾਂ ਦਾ ਪਾਵਰ ਗਰੀਡੀ ਸੜ ਗਿਆ ਬੈਂਕ ਸਾਹਿਬ ਕਹੀ ਜਾਂਦੇ ਸੀ ਮੈਨੂੰ ਰਾਤ ਗੱਡੀ 'ਚ ਬੈਠੇ ਯਾਨੀ ਕਿ ਆਦਰਨੀਆ ਕੇਜਰੀਵਾਲ ਸਾਹਿਬ ਖੁਦ ਚੋਣ ਹਾਰ ਗਏ ਨੇ ਔਰ ਦਿੱਲੀ ਹਾਰ ਗਈ ਨੇ ਜਿਹੜਾ ਦਿੱਲੀ ਮਾਡਲ ਤੇ ਇੱਥੇ ਸਰਕਾਰ ਬਣੀ ਸੀ ਹੁਣ ਇੱਥੇ ਤਾਂ ਬਾਬਾ ਜੀ ਦੀ ਕਿਰਪਾ ਰਹਿਣ ਵਾਲੀ ਹੈ ਭਰਪੂਰਨ ਆਸ਼ੂ ਉਤਾਰੇ ਜਾ ਸਕਦੇ ਨੇ ਨਹੀਂ ਤਾਂ ਆਉਣ ਵਾਲਾ ਸਮਾਂ ਦੱਸੇਗਾ ਕੌਣ ਉਮੀਦਵਾਰ ਹੋਏਗਾ ਉਹ ਵੀ ਗੋਗੀ ਜੀ ਦੀ ਵਾਈਫ ਨੂੰ ਟਿਕਟ ਹਜੇ ਅਨਾਉਂਸ ਨਹੀਂ ਕੀਤੀ ਜਾ ਰਹੀ ਨਾ ਹੀ ਉਹਨਾਂ ਨੂੰ ਆਮ ਆਦਮੀ ਪਾਰਟੀ ਦੇਖਿਆ ਜਾ ਰਿਹਾ ਕਿਸ ਤਿਕਨੇ ਦੇਖੋ ਇਹ ਪਾਰਟੀ ਦਾ ਉਹਨਾਂ ਦਾ ਫੈਸਲਾ ਹੈ ਮੈਂ ਐਵੇਂ ਆਮ ਆਦਮੀ ਪਾਰਟੀ ਦੇ ਕੰਮ ਚ ਦਖਲ ਦੇਵਾਂ ਵੀ ਕਿਹਨੂੰ ਟਿਕਟ ਦੇਣੀ ਚਾਹੀਦੀ ਹੈ ਕਿਹਨੂੰ ਨਹੀਂ ਦੇਣੀ ਚਾਹੀਦੀ ਉਹ ਜਦੋਂ ਟਿਕਟ ਦੇਣਗੇ ਉਦੋਂ ਕੋਈ ਗੱਲ ਹੋਊਗੀ ਤਾਂ ਮੈਂ ਕਰ ਸਕਦਾ ਆਦਰਵਾਇਜ਼ ਥੈਟ ਇਜ਼ ਉਹਨਾਂ ਦਾ ਮੰਡਟ ਹੈ ਲੈਪਟਾਪ ਬੰਡੇ ਨੇ ਸਰ 2 ਦਿਨ ਪਹਿਲਾਂ ਇਹਨਾਂ ਨੇ ਸ਼ਹਿਰ ਦੇ ਸਟੂਡੈਂਟਾਂ ਨੂੰ ਲੈਪਟਾਪ ਦਿੱਤੇ ਗਏ ਇਸ ਚੀਜ਼ ਨੂੰ ਕਿਸ ਤਿਹੇ ਲੋਕਾਂ ਕੋਲੇ ਖਾਣ ਨੂੰ ਰੋਟੀ ਨਹੀਂ ਹੈ ਵਨ ਸਾਹਿਬ ਲੈਪਟਾਪ ਦੀ ਜ਼ਰੂਰਤ ਚੰਗੀ ਗੱਲ ਹੈ ਤੁਸੀਂ ਦਿੱਤੇ ਪਰ ਇਹ ਪੁਰਾਣੀਆਂ ਸਰਕਾਰਾਂ ਵੀ ਇਦਾਂ ਹੀ ਕਰਦੀਆਂ ਸੀ ਮੈਂ ਆਪਣੀ ਸਰਕਾਰ ਦੀ ਕਿਤੇ ਗੱਲ ਕਰਦੇ ਜਦੋਂ ਇਹੋ ਜੀ ਗੱਲ ਕਰਦੇ ਟੈਬ ਦੇਨੇ ਲੈਪਟਾਪ ਦੇਨੇ ਇਹ ਕੇਵਲ ਇੱਕ ਨਿਊਜ਼ ਬਣਾਉਣ ਨੂੰ ਵਿਖਾਵੇ ਲਈ ਜਾਂ ਫੋਨ ਦੇਣੇ 스마트ਫੋਨ ਦੇਣੇ ਸਾਡੀ ਸਰਕਾਰ ਨੇ ਦਿੱਤੇ ਸਨ ਇਹਰੇ ਨਾਲ ਸਮੱਸਿਆਵਾਂ ਦਾ ਹੱਲ ਨਹੀਂ ਹੋਣ ਲੱਗਿਆ ਤੁਸੀਂ ਲੋਕਾਂ ਨੂੰ ਨੌਕਰੀਆਂ ਦਿਓ ਚੰਗੇ ਕੰਮ ਕਰੋ ਪੰਜਾਬ ਦੇ ਖਜ਼ਾਨੇ ਤੇ ਥੋੜਾ ਕੰਟਰੋਲ ਰੱਖੋ ਤਰੀਕੇ ਨਾਲ ਸਰਕਾਰ ਨੂੰ ਚਲਾਓ ਅੱਜ ਪੰਜਾਬ ਦੇ ਬਹੁਤ ਮਾੜੇ ਹਾਲ ਨੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ ਇਹ ਜਿਹੜੇ ਕਾਲਾ ਦੌਰ ਚੱਲਿਆ ਸੀ ਉਸੇ ਤਰ੍ਹਾਂ ਪੁਲਿਸ ਸਟੇਸ਼ਨਾਂ ਤੇ ਹੌਲੀ ਹੌਲੀ ਅਟੈਕਸ ਹੋਣ ਲੱਗੇ ਸੀ ਅੱਜ ਉਸੇ ਤਰ੍ਹਾਂ ਦੇ ਦਿਨ ਹੈ ਮੇਰਾ ਘਰ ਲੁਧਿਆਣੇ ਦੇ ਵਿੱਚ ਅੱਧੇ ਵਪਾਰੀਆਂ ਨੂੰ ਥ੍ਰੈਟ ਕਾਲਸ ਆਉਂਦੀਆਂ ਨੇ ਜਿਹੜੇ ਚੁੱਪ ਚਬੀਤੇ ਜਾ ਕੇ ਗੈਂਗਸਟਰਾਂ ਨੂੰ ਪੈਸੇ ਦੇ ਆਉਂਦੇ ਨੇ ਸਾਰੇ ਪੰਜਾਬ ਦੀ ਇਹ ਕਹਾਣੀ ਹੈ ਸੋ ਲੈਪਟਾਪ ਵੰਡਣ ਦੇ ਨਾਲ ਤੁਸੀਂ ਇਹ ਕਰੋ ਕਿ ਮੈਂ ਮੈਂ ਪੰਜਾਬ ਦਾ ਸਟੂਡੈਂਟ ਦੀ ਨੋਹਾਰ ਬਦਲਤੀ ਹੈ ਥੋੜੇ ਕੋ টিਚਰਸ ਤਾਂ ਹੈ ਨਹੀਂ ਹੈ ਪਿੱਛੇ ਜੇ ਅਖਬਾਰਾਂ ਦੀ ਖਬਰ ਲੱਗੀ ਸੀ ਸਕੂਲ ਦੇ ਵਿੱਚ ਇੱਕ ਟੀਚਰ ਹੈ ਅੱਜ ਕਿੱਥੇ ਨੇ ਤੁਹਾਡੇ ਜਿਹੜੇ ਸਕੂਲ ਬਣਾਉਣੇ ਸੀਗੇ ਉਹਨਾਂ 'ਸੇ ਬਜਟ ਨੋ ਟੀਚਰ ਕਿੱਦਾਂ ਕਰੋਗੇ ਲੈਪਟਾਪ ਦੇਣਾ ਕੀ ਹੋ ਜਾਏਗਾ ਸਰ ਪੰਜਾਬ ਦਾ ਕਾਂਗਰਸ ਦਾ ਪਰਿਵਾਰ ਹੀ ਬਦਲਿਆ ਗਿਆ ਉਸ ਵਿੱਚ ਕਿਸ ਤਰ੍ਹਾਂ ਬਹੁਤ ਚੰਗੀ ਗੱਲ ਹੈ ਜੀ ਸਾਨੂੰ ਇੱਕ ਨਵੇਂ ਪਰਿਵਾਰੀ ਮਿਲੇ ਹੈ ਔਰ ਜ਼ੁਰਬੇਦਾਰਪੁਰ ਪਰਿਵਾਰੀ ਮਿਲੇ ਹੈ ਸੀਨੀਅਰ ਮੋਸਟ ਬੰਦਾ ਮਿਲੇ ਹੈ ਜਿਨ੍ਹਾਂ ਨੇ ਪੀਸੀਸੀ ਵੀ ਰਹੇ ਹੈ ਜਿਹੜੇ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਨੇ ਔਰ ਛੱਤੀਸਗੜ੍ਹ ਦੇ ਮੁੱਖ ਮੰਤਰੀ ਰਹੇ ਔਰ ਸਾਨੂੰ ਬੜੀਆਂ ਆਸਾਂ ਹੈ ਬਗੇਲ ਸਾਹਿਬ ਦੇ ਆਉਣ ਦੇ ਨਾਲ ਅਸੀਂ ਸਾਰੇ ਜਾਣੇ ਮੇਰਾ ਖਿਆਲ ਆਉਣ ਵਾਲੇ ਸਮੇਂ 'ਚ ਇਕੱਠੇ ਹੋ ਕੇ ਕਾਂਗਰਸ ਪਾਰਟੀ ਦਾ ਰਾਜ ਬਣਾਵਾਂਗੇ ਠੀਕ ਥੈਂਕ ਯੂ ਸਰ